Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਕਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਜਾਖਲ, ਜੋ ਸ਼ੁਤਰਾਣੇ ਹਲਕੇ ਦਾ ਅ, ਪਿੰਡ ਮੰਨਿਆ ਜਾਂਦਾ ਹੈ। ਸੋ ਇਸ ਟਾਈਮ ਇੱਥੇ ਜੋ ਪੀਰ ਦੀ ਜਗ੍ਹਾ ਹੈ, ਉਸ ਪੀਰ ਦੀ ਜਗ੍ਹਾ ਤੇ ਫ੍ਰੀ ਅੱਖਾਂ ਦਾ ਕੈਂਪ ਤੇ ਬਲੱਡ ਡੋਨੇਸ਼ਨ ਜੋ ਕੈਂਪ ਲਗਾਇਆ ਗਿਆ ਤੇ ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਤਲਬ ਇੱਥੇ ਵੱਧ ਚੜ੍ਹ ਕੇ ਮਿਲ ਰਿਹਾ ਹੈ। ਸੋ ਆਪਣੇ ਨਾਲ ਹੋਰ ਵੀ ਪੇਸ਼ੈਂਟ ਨੇ ਜੋ ਇੱਥੇ ਮਤਲਬ ਖੂਨਦਾਨ ਕਰ ਰਹੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਆਪਣਾ?
ਗੁਰਪ੍ਰੀਤ ਸਿੰਘ ਜੀ।
ਠੀਕ ਹੈ, ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਸ਼ਾਦੀਪੁਰ ਮੋਮੀਆਂ ਜੀ।
ਠੀਕ ਹੈ, ਮਤਲਬ ਤੁਸੀਂ ਹੁਣ ਆਪਣਾ ਫ੍ਰੀ ਕੈਂਪ ਲੱਗ ਰਿਹਾ ਇੱਥੇ ਹੈਗਾ?
ਜੇਖਰ ਦੇ ਵਿੱਚ ਇਹ ਬਾਬੇ ਪੀਰ ਦੀ ਜਗ੍ਹਾ ਅੱਜ ਜੋ ਕਿ ਆਏ ਸਾਲ ਮਨਾਈ ਜਾਂਦੀ ਆ ਤੇ ਇੱਥੇ ਬਹੁਤ ਭਰਵਾਂ ਆਪਣਾ ਮੇਲੇ ਦੇ ਤੌਰ ਤੇ ਲੋਕ ਇਕੱਠੇ ਹੁੰਦੇ ਨੇ ਤੇ ਇਹ ਸ਼ਰਧਾ ਦੇ ਤੌਰ ਤੇ ਇੱਕ ਤਾਂ ਬਲੱਡ ਡੋਨੇਸ਼ਨ ਕੈਂਪ ਲੱਗਦਾ ਆਏ ਸਾਲ ਤੇ ਇੱਕ ਅੱਖਾਂ ਦਾ ਚੈੱਕਅਪ ਕੈਂਪ ਆ।
ਠੀਕ ਹੈ, ਹਰ ਸਾਲ ਹੀ ਮਤਲਬ ਇੱਥੇ ਲੱਗਦਾ ਹੈ?
ਹਾਂਜੀ, ਹਾਂ, ਹਰ ਸਾਲ ਲੱਗਦਾ ਇੱਥੇ ਤੇ ਅਸੀਂ ਹਰ ਸਾਲ ਹੀ ਬਲੱਡ ਡੋਨੇਸ਼ਨ ਕਰਦੇ ਹਾਂ ਔਰ ਡੋਨੇਟ ਕਰਦੇ ਹਾਂ ਤੇ ਬਹੁਤ ਵਧੀਆ ਉਪਰਾਲਾ ਹੈ ਜਿੱਥੇ। ਹਾਂਜੀ।
ਠੀਕ ਹੈ, ਮਤਲਬ ਜੋ ਡਾਕਟਰਾਂ ਦੀ ਟੀਮ ਆਈ ਹੈ ਅੱਖਾਂ ਦੀ ਤੇ ਬਲੱਡ ਡੋਨੇਸ਼ਨ ਦੀ ਟੀਮ ਕਿੱਥੋਂ ਆਈ ਹੈ?
ਇਹ ਪਟਿਆਲੇ ਤੋਂ ਜੀ ਹੈ, ਇਹ ਪਟਿਆਲੇ ਤੋਂ, ਕੁਝ ਸਿਵਲ ਹਸਪੀਟਲ ਸਮਾਣਾ ਤੋਂ, ਦੋ ਥਾਂ ਤੋਂ ਟੀਮ ਆਈ ਹੈ ਜੀ ਇਹ।
ਠੀਕ ਹੈ,
ਹਾਂ।
ਤੇ ਤੁਹਾਨੂੰ ਮਤਲਬ ਕਿਹੋ ਜਿਹਾ ਮਹਿਸੂਸ ਹੋ ਰਿਹਾ ਤੇ ਤੁਸੀਂ ਨਿਊ ਜਨਰੇਸ਼ਨ ਨੂੰ ਕੀ ਮਤਲਬ ਮੋਟੀਵੇਸ਼ਨ ਦੇਣਾ ਚਾਹੋਗੇ?
ਜੀ, ਇਹਦੇ 'ਚ ਐਂ ਵੀ ਅਸੀਂ ਜਦੋਂ ਖੂਨ ਕਢਾਉਂਦੇ ਹਾਂ, ਤਕਰੀਬਨ ਸਾਡੇ ਟ- ਇੱਕ ਤਾਂ ਸਾਡਾ ਬੀ ਪੀ ਵਗੈਰਾ ਸੈੱਟ ਰਹਿੰਦਾ, ਦੂਜਾ ਸਾਡੇ ਟੈਸਟ ਵਗੈਰਾ ਹੋ ਜਾਂਦੇ ਨੇ। ਜੇ ਕਿਸੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਦੇ ਡਾਕਟਰ ਸਾਹਿਬ ਆਪਣੇ ਆਪ ਹੀ ਕਾਲ ਕਰਕੇ ਉਹਨਾਂ ਨੂੰ ਅਲਰਟ ਕਰ ਦਿੰਦੇ ਨੇ ਵੀ ਤੁਸੀਂ ਆਪਣਾ ਕੋਈ ਇਲਾਜ ਵਗੈਰਾ ਕਰਵਾਓ। ਬਾਕੀ ਇਹ ਖੂਨਦਾਨ ਕਰਨਾ ਤਾਂ ਵਧੀਆ, ਇੱਕ ਦਾਨ ਦੇ ਤੌਰ 'ਤੇ ਕਿਸੇ ਦੀ ਲੋੜਵੰਦ ਦੀ ਸਹਾਇਤਾ ਵੀ ਹੋ ਜਾਂਦੀ ਆ, ਦੂਜਾ ਆਪਣੇ ਸਰੀਰ ਦੀ ਫਿਟਨੈਸ ਠੀਕ ਰਹਿੰਦੀ ਆ, ਜਿਸ ਕਾਰਨ ਬੀ ਪੀ ਵਗੈਰਾ ਨਹੀਂ ਅਪ ਹੁੰਦਾ ਜੀ।
ਠੀਕ ਹੈ, ਸੋ ਵੀਰ ਜੀ ਦਾ ਵੀ ਮੌਜੂਦ ਨੇ ਜਿੱਥੇ ਕਿ ਪਿੰਡ ਜੈਖਲ ਦੇ ਵਿੱਚ ਜੋ ਪੀਰਾਂ ਦੀ ਜਗ੍ਹਾ ਹੈ, ਉੱਥੇ ਫ੍ਰੀ ਅੱਖਾਂ ਦਾ ਕੈਂਪ ਵੀ ਜੋ ਲਗਾਇਆ ਗਿਆ। ਸੋ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਆਪਣਾ ਨਾਮ ਗੁਰਜੀਤ ਸਿੰਘ ਹੈ ਜੀ।
ਸਰ, ਕਿਹੜੇ ਹਸਪੀਟਲ ਤੋਂ ਆਏ ਹੋ?
ਆਪਣਾ ਹਾਂਡਾ ਹੀ ਹਸਪੀਟਲ ਹੈ, ਨੀਅਰ ਪੋਲੋ ਗਰਾਊਂਡ ਆਪੋਜ਼ਿਟ।
ਠੀਕ ਹੈ।
ਤੇ ਪਟਿਆਲਾ।
ਤੇ ਸਰ, ਹੁਣ ਤੇ ਫ੍ਰੀ ਮਤਲਬ ਜੋ ਅੱਖਾਂ ਦਾ ਕੈਂਪ ਤੁਸੀਂ ਲਗਾਇਆ ਜਾ ਰਿਹਾ, ਬਿਲਕੁਲ ਹੀ ਫ੍ਰੀ ਹੈ?
ਹਾਂਜੀ, ਅੱਜ ਆਪਣਾ ਹਸਪੀਟਲ ਵੱਲੋਂ ਚੈੱਕਅਪ ਹੋ ਰਿਹਾ ਹੈ ਤੇ ਚੈੱਕਅਪ ਬਿਲਕੁਲ ਫ੍ਰੀ ਹੈ। ਅੱਜ ਚੈੱਕਅਪ ਕਰਕੇ ਜਿਨ੍ਹਾਂ ਨੂੰ ਬਜ਼ੁਰਗਾਂ ਨੂੰ ਲੋੜ ਪਏਗੀ, ਉਹਨਾਂ ਦੇ ਚਿੱਟੇ ਮੋਤੀ ਦੇ ਆਪਰੇਸ਼ਨ ਬਿਲਕੁਲ ਹੀ ਫ੍ਰੀ ਕੀਤੇ ਜਾਣਗੇ, ਲੈਂਜ ਫ੍ਰੀ ਪਾਏ ਜਾਣਗੇ।
ਠੀਕ ਹੈ, ਜੋ ਮਤਲਬ ਅੱਖਾਂ ਦੇ ਨਾਲ ਖਾਣ ਪੀਣ ਦਾ ਪ੍ਰਬੰਧ ਹੈ, ਉਹ ਵੀ ਮਤਲਬ ਹਸਪੀਟਲ ਵੱਲੋਂ ਜਾਂ ਕਿਵੇਂ ਕੀਤਾ ਜਾਏਗਾ?
ਹਾਂਜੀ, ਆਪਣਾ ਅੱਜ ਹੀ ਆਪਰੇਸ਼ਨ ਵਗੈਰਾ ਕਰਾ ਕੇ ਅੱਜ ਹੀ ਮਰੀਜ਼ਾਂ ਦੀ ਵਾਪਸੀ ਹੋ ਜਾਏਗੀ।
ਠੀਕ ਹੈ।
ਤੇ ਬਸ ਸ਼ਾਮ ਤੱਕ ਸਾਰੇ ਆਪਰੇਸ਼ਨ ਕਲੀਅਰ ਹੋ ਜਾਣਗੇ, ਦਸ ਪੰਦਰਾਂ ਵੀਹ ਜਿੰਨੇ ਵੀ ਹੋ ਹੋਣਗੇ।
ਹੁਣ ਤੱਕ ਸਰ ਮਤਲਬ ਕਿੰਨੇ ਮਰੀਜ਼ ਮਤਲਬ ਪੇਸ਼ੈਂਟ ਦੇਖ ਚੁੱਕੇ ਆ ਤੇ ਕਿੰਨਿਆਂ ਦੇ ਮਤਲਬ ਆਪਰੇਸ਼ਨ ਹੋਣੇ ਆ?
ਆਪਣੇ ਫਿਲਹਾਲ ਹਲੇ ਸਟਾਰਟ ਹੀ ਕੀਤਾ, ਦਸ ਕੁ ਪੇਸ਼ੈਂਟ ਦੀ ਓਪੀਡੀ ਦੇਖ ਚੁੱਕੇ ਹਾਂ ਤੇ ਤਿੰਨ ਤਿੰਨ ਪੇਸ਼ੈਂਟ ਆਪਣੇ ਆਪਰੇਸ਼ਨ ਵਾਲੇ ਨਿਕਲ ਚੁੱਕੇ ਹੈ ਤੇ ਬਾਕੀ ਹਲੇ ਪੇਸ਼ੈਂਟ ਕਾਫੀ ਖੜੇ ਹੈਗੇ, ਉਹਨਾਂ ਚੋਂ ਹੋਰ ਹੋਰ ਵੀ ਨਿਕਲ ਸਕਦੇ।
ਬਾਕੀ ਆਪਣਾ ਟਾਰਗੇਟ ਕਿੰਨੇ ਦਾ ਮਤਲਬ
ਟਾਰਗੇਟ ਆਪਣਾ ਵਨ ਡੇ ਦਾ ਹੁੰਦਾ ਜੀ ਫਿਫਟੀ ਪੇਸ਼ੈਂਟ ਪਲੱਸ ਹੋ ਜਾਂਦਾ ਜੀ।
ਠੀਕ। ਬਲੱਡ ਇਸ ਟਾਈਮ ਆਪਣੇ ਨਾਲ ਬਲੱਡ ਡੋਨੇਸ਼ਨ ਕੈਂਪ ਦੇ ਜੋ ਪਟਿਆਲਾ ਤੋਂ ਡਾਕਟਰਾਂ ਦੀ ਟੀਮ ਆਈ ਹੋਈ ਹੈ। ਸੋ ਆਪਾਂ ਡਾਕਟਰ ਸਾਹਿਬ ਵੀ ਇੱਥੇ ਆਪਣੇ ਨਾਲ ਮੌਜੂਦ ਨੇ, ਆਪਣਾ ਨਾਲ ਵੀ ਗੱਲ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ। ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਦੀਪਕ ਹੈ, Patiala blood centre inside Patiala.
ਠੀਕ ਹੈ ਸਰ, ਜੋ ਪਿੰਡ ਜੈਖਲ में जो फ्री मतलब कैंप लगाया गया है उसके बारे में।
हम सभी गाँव जाखल वासियों का हार्दिक स्वागत करते हैं जिन्होंने हमको सेवा का मौका दिया। अगर एक डोनर ब्लड डोनेट कर देता है तो तीन तीन पेशेंट की जान बचती है।
ठीक है।
इसमें ना तो कोई कमजोरी आती। डोनर सोचते हैं कि भाई मेरे को कमजोरी आ जाएगी, मेरे को चक्कर आएंगे, मेरे को कोई और प्रॉब्लम हो सकती है, ऐसा कुछ नहीं होता।
हम्म। वीकनेस,
ये तो एक डोनर की सोच होती है। सभी को अठारह साल से पैंसठ साल तक की उम्र में ब्लड डोनेट करना चाहिए। हम एक नूर जो हमारे प्रधान जी हैं सुखदेव राम जी, इन्होंने हमारा दूसरे तीसरे दिन हमारा कैंप लगवाते रहते हैं।
ठीक है। ठीक है, मतलब अब तक कितना मतलब जो ब्लड यूनिट हो चुका है?
अब तक पंद्रह पंद्रह यूनिट ब्लड एकत्रित हो चुका है और सम समथिंग फिफ्टी के अराउंड ब्लड इकट्ठा टारगेट है।
ठीक है। भी टारगेट है अपना जितना अ, कर लोगे आप?
हो जाएगा, हो जाएगा।
हाँ, ठीक।
जिस हिसाब से यहाँ पे भीड़ लगी हुई है, उत्साह है डोनर का ब्लड डोनेट करने के लिए, उस हिसाब से पचास के समथिंग हो जाएगा।
ठीक है। ठीक है। तो आप पब्लिक को आप क्या मोटिवेशन देना चाहोगे?
मैं तो ये कहना चाहता हूँ कि देखो जी, अठारह साल से ऊपर जो भी है सभी को ब्लड डोनेट करना चाहिए।
हम्म।
ब्लड डोनेट करने से बीपी, शुगर, डायबिटीज होती है, अपना अटैक की प्रॉब्लम होती है, स्किन प्रॉब्लम होती है, ये जैसे कोलेस्ट्रॉल हो गया, ये सभी दूर हो जाते हैं।
हम्म। तो
हर तीन महीने में अठारह से पैंसठ साल तक की उम्र में हर किसी को ब्लड डोनेट करना चाहिए।
ठीक है। ਕਰਨਾ ਚਾਹੀਏ। ਠੀਕ ਹੈ ਵੀਰ ਜੀ। ਸੋ ਡਾਕਟਰ ਸਾਹਿਬ ਨਾਲ ਗੱਲ ਕਰਕੇ ਬੜਾ ਵਧੀਆ ਲੱਗਿਆ। ਸੋ ਆਪਣੇ ਨਾਲ ਜੋ ਸਮਾਜਿਕ ਸਮਾਜਿਕ ਤੌਰ ਤੇ ਜੋ ਸੇਵਾ ਨਿਭਾ ਰਹੇ ਨੇ ਸੁਖਦੇਵ ਵੀਰ ਜੀ, ਜੋ ਮਤਲਬ ਜਿਨ੍ਹਾਂ ਨੇ ਜਿਨ੍ਹਾਂ ਦੇ ਸਦਕੇ ਇੱਥੇ ਬਲੱਡ ਡੋਨੇਸ਼ਨ ਕੈਂਪ ਤੇ ਆਈਜ਼ ਦਾ ਕੈਂਪ ਲੱਗਿਆ ਹੈ, ਸੋ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ, ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਕੀ ਹੈ?
ਮੇਰਾ ਨਾਮ ਸੁਖਦੇਵ ਰਾਮ ਧਰਮਸੋਤ ਹੈ ਜੀ। ਮੈਂ ਏਕ ਨੂਰ ਕਲੱਬ ਦਾ ਪ੍ਰਧਾਨ ਹਾਂ ਜੀ।
ਠੀਕ ਹੈ। ਠੀਕ ਹੈ।
ਤੇ ਅਸੀਂ ਅਸੀਂ ਅੱਖਾਂ ਦੇ ਹਰ ਤਰ੍ਹਾਂ ਦੀ, ਮਤਲਬ ਕਿਸੇ ਚੀਜ਼ ਦੀ ਵੀ ਲੋੜ ਹੈ ਤਾਂ ਅਸੀਂ ਉਹਦੇ ਲਈ ਹਾਜ਼ਰ ਹਾਂ।
ਹੂੰ। ਠੀਕ ਹੈ, ਮਤਲਬ ਤੁਸੀਂ ਹਰ ਸਾਲ ਹੀ ਮਤਲਬ ਜਿਵੇਂ ਅੱਖਾਂ ਦਾ ਇਹ ਬਲੱਡ ਡੋਨੇਸ਼ਨ ਕੈਂਪ ਲਗਵਾਉਂਦੇ ਹੋ ਹਰ ਸਾਲ ਹੀ?
ਹਾਂਜੀ, ਮੈਂ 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 ਵੈਸੇ ਪੀਰਾਂ ਤੇ ਹੁਣ ਚਾਲੂ ਕਰਿਆ ਹੋਇਆ, ਜਿੰਨੇ ਮੈਂ ਦਰਗਾਹਾਂ ਸਾਡੀਆਂ ਇੱਥੇ ਜਿੱਥੇ ਵੀ ਆ ਮੈਂ ਉੱਥੇ।
ਅੱਛਾ। ਇੱਥੇ ਵੀ ਠੀਕ ਹੈ, ਕੈਂਪ ਲਗਾਉਂਦੇ ਹੋ। ਤੁਸੀਂ ਕੀ ਮਤਲਬ ਲੋਕਾਂ ਨੂੰ ਇੱਥੇ ਵੀ ਕਹਿਣਾ ਚਾਹੋਗੇ ਜਾਂ ਯੋਗਦਾਨ?
ਮੈਂ ਤਾਂ ਇਹੀ ਕਹਿੰਦਾ ਵੀ ਇਹ ਚੀਜ਼ ਦਾ ਲਾਭ ਉਠਾਓ, ਅਸੀਂ ਹਾਜ਼ਰ ਹਾਂ। ਡਾਕਟਰਾਂ ਦੀ ਵਧੀਆ ਟੀਮਾਂ ਪਟਿਆਲੇ ਤੋਂ ਆਉਂਦੀਆਂ ਨੇ ਅੱਖਾਂ ਦੀਆਂ ਤੇ ਬਲੱਡ ਦੀਆਂ, ਤੇ ਜ਼ਰੂਰ।
ਜਿਵੇਂ ਹੁਣ ਜੋ ਪੇਸ਼ੈਂਟ ਮਤਲਬ ਜੋ ਖੂਨਦਾਨ ਕਰ ਰਹੇ, ਉਹਨਾਂ ਲਈ ਖਾਣ ਪੀਣ ਦਾ ਪੂਰਾ ਬੰਦੋਬਸਤ ਕੀਤਾ ਹੋਇਆ?
ਹਾਂਜੀ ਹਾਂਜੀ ਉਹਨਾਂ ਵਾਸਤੇ ਜੂਸ ਹੈ,
ਠੀਕ ਹੈ।
ਹੈ।
ਤੇ ਜਿਵੇਂ ਅਹ ਜਿਵੇਂ ਹੁਣ ਅੱਖਾਂ ਦਾ ਵੀ ਕੈਂਪ ਇੱਕ ਸਾਈਡ ਲਗਾਇਆ ਹੋਇਆ ਹੈ, ਤੇ ਉਹ ਪੇਸ਼ੈਂਟ ਲਈ ਵੀ ਕਿਵੇਂ ਤੁਸੀਂ ਫ੍ਰੀ ਲੈ ਕੇ ਜਾਓਗੇ ਉਹਨਾਂ ਨੂੰ, ਫ੍ਰੀ ਅੱਖਾਂ ਦਾ ਆਪਰੇਸ਼ਨ?
ਉਹਨਾਂ ਨੂੰ ਅਸੀਂ ਇੱਥੇ ਗੱਡੀ ਕਰੀ ਹੋਈ, ਜਿੰਨੇ ਮਰੀਜ਼ ਹੋਣਗੇ ਉਸ ਹਿਸਾਬ ਨਾਲ ਅਸੀਂ ਗੱਡੀ ਕਰਦੇ ਹਾਂ, ਉਸ ਗੱਡੀ 'ਚ ਅਸੀਂ ਲੈ ਜਾਂਦੇ ਹਾਂ। ਸ਼ਾਮ ਨੂੰ ਇੱਥੇ ਹੀ ਛੱਡ ਦਿੰਦੇ ਜਿੱਥੋਂ ਅਸੀਂ ਲੈ ਕੇ ਜਾਂਦੇ।
ਠੀਕ ਹੈ। ਜੋ ਬਲੱਡ ਡੋਨੇਸ਼ਨ ਮਤਲਬ ਅ, ਖੂਨਦਾਨ ਕਰ ਰਹੇ, ਉਹਨਾਂ ਨੂੰ ਵੀ ਵਿਦ ਸਰਟੀਫਿਕੇਟ ਵੀ ਦਿੱਤਾ ਜਾ ਰਿਹਾ ਇੱਥੇ?
ਹਾਂਜੀ ਹਾਂਜੀ ਹਾਂਜੀ, ਸਰਟੀਫਿਕੇਟ ਔਰ ਮੈਡਲ।
ਠੀਕ ਹੈ, thank you. ਨੇ ਜਿਨ੍ਹਾਂ ਨੇ ਬਲੱਡ ਡੋਨੇਸ਼ਨ ਕੈਂਪ ਜੋ ਫ੍ਰੀ ਲੱਗਿਆ ਪਿੰਡ ਜੈਖਰ ਦੇ ਵਿੱਚ, ਸੋ ਉਹਨਾਂ ਨੇ ਇੱਥੇ ਬਲੱਡ ਡੋਨੇਟ ਵੀ ਕੀਤਾ। ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਹਰਭਜਨ ਸਿੰਘ।
ਠੀਕ ਹੈ, ਇਸੇ ਪਿੰਡ ਦੇ ਰਹਿਣ ਵਾਲੇ ਤੁਸੀਂ ਜੈਖਰ ਦੇ?
ਹਾਂਜੀ, ਇਸੇ
ਤੇ ਮਤਲਬ ਇੱਥੇ ਜੋ ਫ੍ਰੀ ਅੱਖਾਂ ਦਾ ਕੈਂਪ ਵੀ ਲਗਾਇਆ ਗਿਆ ਪੀਰਾਂ ਦੀ ਜਗ੍ਹਾ ਤੇ, ਤੇ ਆਈਸ ਕੈਂਪ ਵੀ ਲਗਾਇਆ ਗਿਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ ਜੀ, ਵੇਖੋ, ਸਾਡੇ ਇਸ ਏਰੀਏ 'ਚ ਪਹਿਲਾਂ ਇਹੋ ਜਿਹਾ ਕੋਈ ਉਪਰਾਲਾ ਹੋਇਆ ਨਹੀਂਗਾ।
ਹੂੰ।
ਫਸਟ ਟਾਈਮ ਇਸ ਜਗ੍ਹਾ ਤੇ ਉਪਰਾਲਾ ਹੋਇਆ ਤੇ ਬਹੁਤ ਵਧੀਆ ਜੀ। ਬਹੁਤ ਲੋਕਾਂ ਦਾ ਉਤਸ਼ਾਹ ਵੀ ਵੇਖਣ ਨੂੰ ਮਿਲਿਆ। ਲੋੜਵੰਦ ਜਿਹੜੇ ਲੋਕ ਨੇ, ਉਹ ਆਪਰੇਸ਼ਨ ਵੀ ਕਰਵਾ ਰਹੇ ਨੇ, ਅੱਖਾਂ 'ਚ ਐਨਕ, ਜਿਨ੍ਹਾਂ ਨੂੰ ਜਿਵੇਂ ਦੀ ਲੋੜ ਹੈ ਉਹ ਕਰ ਰਹੇ ਨੇ। ਤੇ ਬਲੱਡ ਵੀ ਬਹੁਤ ਦਾਨ ਕੀਤਾ ਲੋਕ, ਕਿਉਂਕਿ ਫਸਟ ਉਪਰਾਲਾ ਹੀ ਹੈ ਸਾਡੇ ਏਰੀਏ 'ਚ, ਮੈਨੂੰ ਲੱਗਦਾ ਇਸ ਤੋਂ ਪਹਿਲਾਂ ਬਹੁਤ ਟਾਈਮ ਤੱਕ ਹੋਇਆ ਨਹੀਂ।
ਠੀਕ ਹੈ। ਜਿਵੇਂ ਹੁਣ ਜਿਵੇਂ ਹੁਣ ਨਵਾਂ ਯੁਵਾ ਪੀੜ੍ਹੀ ਹੈ, ਜਿਵੇਂ ਹੈ ਨਾ ਮ- ਆਪਣੇ ਨੌਜਵਾਨ ਮੁੰਡੇ ਲਗਾ ਲਓ ਜਿਵੇਂ, ਉਹ ਨਸ਼ੇ ਤੋਂ ਵੀ ਰਹਿਤ ਹੋਣਗੇ। ਜਿਵੇਂ ਜੇਕਰ ਹਰ ਸਾਲ ਇੱਥੇ ਮਤਲਬ ਜੋ ਆਈਜ਼ ਦਾ ਜਾਂ ਬਲੱਡ ਡੋਨੇਸ਼ਨ ਕੈਂਪ ਲੱਗਦਾ ਹੈ ਨਾ, ਉਹ ਨਸ਼ੇ ਤੋਂ ਵੀ ਦੂਰ ਰਹਿਣਗੇ, ਉਹਦੇ ਬਾਰੇ ਤੁਸੀਂ?
ਬਿਲਕੁਲ ਜੀ, ਇਸ ਨਾਲ ਬ- ਬੱਚੇ ਵੀ ਉਤਸ਼ਾਹਿਤ ਹੁੰਦੇ ਨੇ, ਨੌਜਵਾਨ ਵੀ ਪਨੀਰੀ ਇਸ ਲਾਈਨ ਨੂੰ ਤੁਰਦੀ ਹੈ। ਹੁਣ ਸਾਡਾ ਵੀ ਮਨ ਬਣ ਰਿਹਾ ਵੀ ਆਪਾਂ ਸਾਲ ਬਾਅਦ ਇਹ ਕੰਮ ਕਰੀਏ, ਹਨਾ ਜੀ। ਤੇ ਇਹਨਾਂ ਇਹਨਾਂ ਨੇ ਕਰਾਇਆ, ਬਹੁਤ ਸੋਹਣਾ ਉਪਰਾਲਾ ਕਰਾਇਆ ਵੀ ਹੋਰ ਵੀ ਲੋਕ ਇਸ ਨਾਲ ਜੁੜਦੇ ਨੇ।
ਕਿਉਂਕਿ ਇੱਕ ਤਾਂ ਪਿੰਡ ਦਾ ਨਾਂ ਬਣਦਾ ਹੈ, ਇੱਕ ਆਪਾਂ ਵੀ ਮਤਲਬ ਜੋ ਕਹਿਣਾ ਖੁੱਲ੍ਹ ਕੇ ਸਾਹਮਣੇ ਆਉਂਦੇ ਆ ਨਾ, ਤਾਂ ਉਹ ਨਸ਼ੇ ਤੋਂ ਵੀ ਬਚਦੇ ਨੇ ਜਾਂ
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਇਸ ਤੋਂ ਪਹਿਲਾਂ ਕੁਝ ਦਿਨ ਐਮਐਲਏ ਸਾਹਿਬ ਨੇ ਵੀ ਕੀਤਾ ਨਸ਼ਾ ਵਿਰੁੱਧ ਜੋ ਉਹਨਾਂ ਮੁਹਿੰਮ ਉਹਦਾ ਵੀ ਆਪਣੇ ਇੱਥੇ ਸੈਮੀਨਾਰ ਲਾਇਆ ਗਿਆ ਨਗਰ 'ਚ।
ਜੋ ਮੁਹਿੰਮ ਚਲਾਈ ਹੈ ਯੁੱਧ ਨਸ਼ੇ ਵਿਰੁੱਧ।
ਤੇ ਚਲੋ ਹਰੇਕ ਕੰਮ ਹੀ ਜ਼ਰੂਰੀ ਹੈ ਸਮੇਂ ਦੇ ਮੁਤਾਬਕ ਨਾ। ਜੇ ਹੁਣ ਅੱਜ ਆਹ ਕੈਂਪ ਲੱਗੇ ਨੇ ਤੇ ਇਸ ਨੂੰ ਵੇਖ ਕੇ ਕਈ ਬੱਚੇ ਮੋਟੀਵੇਟ ਹੁੰਦੇ ਨੇ ਨਾ ਵੀ ਚੰਗੇ ਰਾਹ ਲਈ ਤੁਰਨ ਦੀ ਆਪਾਂ ਸੋਚਦੇ ਹਾਂ।
ਕਿਉਂਕਿ ਜੇ ਆਪਾਂ ਕਹੀਏ ਸਰਕਾਰ ਜਾਂ ਪ੍ਰਸ਼ਾਸਨ, ਉਹ ਤੋਂ ਪਹਿਲਾਂ ਆਪਾਂ ਪਿੰਡ ਦੇ ਜੋ ਮੋਤਬਾਰ ਹੈ ਹਨਾ, ਪਿੰਡ ਦੀ ਜਾਂ ਨ- ਯੁਵਾ ਪੀੜ੍ਹੀ ਜ਼ਰੂਰ ਸਹਿਯੋਗ ਦੇਣਾ ਚਾਹੀਦਾ ਤਾਂ ਕਿ ਇਹ ਉਪ- ਤਾਂ ਹੀ ਇਹ ਉਪਰਾਲੇ ਹੁੰਦੇ ਨੇ ਜਾਂ ਨਸ਼ਾ ਤਾਂ ਹੀ ਖਤਮ ਹੁੰਦਾ ਹੈ।
ਆ ਉਰੇ, ਕੋਈ ਗੱਲ ਨਹੀਂ।
ਦੇਖੋ ਜੀ, ਇੱਕ ਕੋਈ ਵੀ ਬੰਦਾ ਇੱਕ ਕੰਮ ਨਹੀਂ ਕਰ ਸਕਦਾ, ਨਾ ਪ੍ਰਸ਼ਾਸਨ ਕਰ ਸਕਦਾ, ਨਾ ਸਰਕਾਰ ਕਰ ਸਕਦੀ ਤੇ ਨਾ ਹੀ ਨਗਰ ਕਰ ਸਕਦਾ। ਇਹ ਸਾਰੇ ਰਲ ਮਿਲ ਕੇ ਸਾ ਆਪਾਂ ਨੂੰ ਉਹਨਾਂ ਦਾ ਸਹਿਯੋਗ ਦੇਣਾ ਪਏਗਾ, ਤਾਂ ਹੀ ਇਹ ਚੀਜ਼ ਹਨਾ ਅਹ ਨਸ਼ਾ ਮੁਕਤ ਹੋਏਗਾ ਤੇ ਸਹੀ ਰਸਤੇ ਨੂੰ ਨੌਜਵਾਨ ਪੀੜ੍ਹੀ।
ਜੋ ਬਲੱਡ ਜੋ ਡੋਨੇਸ਼ਨ ਕਰ ਰਹੇ ਨੇ ਹਨਾ, ਖੂਨਦਾਨ, ਉਹਨਾਂ ਲਈ ਖਾਣ ਪੀਣ ਦਾ ਪ੍ਰਬੰਧ ਕਿਵੇਂ?
ਬਹੁਤ ਵਧੀਆ ਜੀ, ਬਹੁਤ ਵਧੀਆ। ਜੋ ਕੁਝ ਚਾਹੀਦਾ ਹੈ, ਇੱਕ ਜਿਨ੍ਹਾਂ ਨੇ ਖੂਨਦਾਨ ਕੀਤਾ, ਜੋ ਕੁਝ ਚਾਹੀਦਾ, ਸਭ ਉਹਨਾਂ ਨੂੰ ਦੁੱਧ ਵਗੈਰਾ, ਜੋ ਫਰੂਟ ਵਗੈਰਾ ਜੋ ਵੀ ਆ, ਸਭ ਕੁਝ ਮੁਹੱਈਆ ਕਰਾਇਆ ਜੀ। ਹਾਂ, ਬਹੁਤ ਵਧੀਆ। ਕਿਸੇ ਨੂੰ ਇਹ ਤੋਂ ਬਾਕੀ ਸਾਰਾ ਹੋ ਸਕਦਾ, ਬਹੁਤ ਵਧੀਆ।
ਹਾਂ, ਠੀਕ ਠੀਕ ਹੈ। ਇਸ ਟਾਈਮ ਉਹ ਵੀਰ ਵੀ ਮੌਜੂਦ ਨੇ ਜਿਨ੍ਹਾਂ ਨੇ ਅ, ਖੂਨਦਾਨ ਕੀਤਾ ਹੈ। ਵੀਰੇ, ਕੀ ਨਾਮ ਆਪਣਾ? ਠੀਕ ਹੈ, ਕਿਹੜੇ ਪਿੰਡ ਦੇ ਤੁਸੀਂ? ਅੱਛਾ, ਤੁਹਾਨੂੰ ਕਿਹੋ ਜਿਹਾ ਲੱਗਿਆ? ਪਹਿਲੀ ਵਾਰ ਤੁਸੀਂ ਖੂਨਦਾਨ ਕੀਤਾ ਜਾਂ ਪਹਿਲਾਂ ਵੀ?
ਜੀ, ਮੈਂ ਖੂਨਦਾਨ ਕਾਫੀ ਦੇਰ ਤੋਂ ਕਰ ਰਿਹਾ ਜੀ।
ਅੱਛਾ।
ਕਰਦਾ ਰਿਹਾ, ਅੱਠਵੀਂ ਨੌਵੀਂ ਵਾਰੀ ਕੀਤਾ ਵੈਸੇ।
ਅੱਛਾ।
ਇਹ ਤੇ ਚਲੋ ਸਾਡੇ ਨਗਰ ਦਾ ਕੰਮ ਸੀ, ਅਸੀਂ ਵੈਸੇ ਬਾਹਰ ਵੀ ਜਾਂਦੇ ਹਾਂ ਜੀ, ਕਿਤੇ ਵੀ ਕੈਂਪ ਲੱਗਾ ਹੁੰਦਾ ਸੀ ਖੂਨਦਾਨ ਕਰਨ ਜਾਂਦੇ ਹਾਂ।
ਤੇ ਮਤਲਬ ਤੁਹਾਨੂੰ ਕਿਹੋ ਜਿਹਾ ਫੀਲ ਹੁੰਦਾ ਹੈ ਜਦੋਂ ਤੁਸੀਂ ਖੂਨਦਾਨ ਕਰਦੇ ਹੋ?
ਬਹੁਤ ਵਧੀਆ ਜੀ, ਸਰੀਰ ਰਿਲੈਕਸ ਹੋ ਜਾਂਦਾ ਹੈ। ਵੈਸੇ ਕਰਨਾ ਚਾਹੀਦਾ, ਇੱਕ ਤਾਂ ਇਹ ਪੁੰਨ ਦਾ ਕੰਮ ਹੈ ਜੀ, ਇਹ ਕਿਸੇ ਨਾ ਕਿਸੇ ਦੇ ਕੰਮ ਆ ਜਾਂਦਾ ਜੀ ਬਲੱਡ।
ਅੱਛਾ, ਤੁਸੀਂ ਇੱਥੇ ਮਤਲਬ ਪਿੰਡ ਜਾਖਲ ਦੇ ਰਹਿਣ ਵਾਲੇ ਹੋ?
ਜੀ ਹਾਂਜੀ ਹਾਂਜੀ।
ਤੇ ਉਹ ਬਲੱਡ ਡੋਨੇਸ਼ਨ ਕੈਂਪ ਵੀ ਇੱਥੇ ਫ੍ਰੀ ਲਗਾਇਆ ਗਿਆ ਤੇ ਅੱਖਾਂ ਦਾ ਕੈਂਪ ਵੀ ਫ੍ਰੀ, ਮਤਲਬ ਪਤਵੰਤੇ ਸੱਜਣਾ ਦੇ ਸਹਿਯੋਗ ਨਾਲ ਲਗਾਇਆ ਗਿਆ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਜੀ ਬਹੁਤ ਹੀ ਵਧੀਆ ਕੰਮ ਆ, ਬਹੁਤ ਵਧੀਆ ਸ਼ਲਾਘਾਯੋਗ ਕਦਮ ਆ।
ਹਾਂ।
ਕਿ ਪਿੰਡਾਂ ਦੇ ਵਿੱਚ ਵੀ ਇਹੋ ਜਿਹੀਆਂ ਚੀਜ਼ਾਂ ਆਉਣਗੀਆਂ ਤਾਂ ਤਾਂ ਹੀ ਥੋੜ੍ਹਾ ਜਿਹਾ ਉਪਰਾਲਾ ਸਰਕਾਰਾਂ ਨੂੰ ਵੀ ਲਾ ਲਓ ਜਾਂ ਡਾਕਟਰਾਂ ਨੂੰ ਲਾ ਲਓ, ਇਹ ਮਤਲਬ ਬਹੁਤ ਕਾਮਯਾਬੀ ਵਾਲੀ ਗੱਲ ਹੈ। ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ।
ਕੰਮ ਦੇ ਵਿੱਚ ਲਿਆਉਣ ਦੀ ਤੇ ਕੁਛ ਤੁਹਾਨੂੰ ਪਤਾ ਅਨਸਰ ਪਿੰਡ ਦੇ ਵਿੱਚ ਹੁੰਦੇ ਹੀ ਆ ਮਾੜੇ, ਉਹ ਰੋਕਣ ਦੀ ਕੋਸ਼ਿਸ਼ ਕਰਦੇ ਆ। ਬਾਕੀ ਬਾਬੇ ਦੀ ਮਿਹਰ ਆ, ਪਰ ਆਪਾਂ ਨੂੰ ਬਾਬੇ ਦੀ ਇੰਨਾ ਮਾਣ ਹੈ ਤੇ ਮੇਲਾ ਭਰਦਾ।
ਨਹੀਂ, ਜਿਵੇਂ ਹੁਣ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਵੀ ਜਿਵੇਂ ਹੁਣ ਬਲੱਡ ਡੋਨੇਸ਼ਨ ਕੈਂਪ ਲੱਗਿਆ ਹੋਇਆ ਨਾ, ਅੱਖਾਂ ਦਾ ਕੈਂਪ, ਉਹਦੇ ਨਾਲ ਨਾਲ ਸਪੋਰਟ ਲਾਈਨ ਵੀ ਹੋਣੀ ਜ਼ਰੂਰੀ ਹੈ ਤਾਂ ਕਿ ਜੋ ਬੱਚੇ, ਜੋ ਆਪਣੀ ਨਵੀਂ ਯੁਵਾ ਪੀੜ੍ਹੀ ਨਸ਼ੇ ਦੇ ਵੱਲ ਜਾ ਰਹੀ ਹੈ, ਉਹ ਸ਼ਾਇਦ ਕਿਤੇ ਨਾ ਕਿਤੇ ਉਹਦੇ ਨੱਥ ਪੈ ਸਕਦੀ ਹੈ।
ਆ ਇਹ ਇੱਕ ਹੋਰ ਵੀ ਹੈ, ਇਸ ਦਰਬਾਰ ਦੇ ਉੱਤੇ ਕੋਈ ਪੈਸਾ ਕੋਈ ਬਾਂਹ ਨਹੀਂ, ਅਸੀਂ ਫ੍ਰੀ ਕਰਦੇ ਹਾਂ ਉਹਦੇ ਪਰਿਵਾਰ ਸਾਡਾ।
ਤੁਸੀਂ ਪਹਿਲੀ ਵਾਰ ਮਤਲਬ ਜੋ
ਹਾਂਜੀ, ਜਮਾਂ ਪਹਿਲੀ ਵਾਰ।
ਪਹਿਲੀ ਵਾਰ ਕੀਤਾ, ਤੁਹਾਨੂੰ ਕਿਹੋ ਜਿਹਾ ਲੱਗਿਆ?
ਮੈਨੂੰ ਜਮਾਂ ਵਧੀਆ ਫੀਲ ਹੋ ਰਿਹਾ ਜੀ, ਕਿਸੇ ਦਾ ਫਾਇਦਾ ਹੋ ਜਾਊਗਾ ਜੀ, ਕਿਸੇ ਦਾ ਅੱਗੇ ਕੰਮ ਆਊਗਾ ਜੀ, ਤੇ ਮੈਂ ਅੱਗੇ ਵੀ ਕਰਾਂਗਾ ਜੀ।
ਹਾਂ, ਵੀ ਲੋਕਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਹੈ ਨਾ।
ਲੋਕਾਂ ਨੂੰ ਉਪਰਾਲਾ ਕਰਨਾ ਚਾਹੀਦਾ ਜੀ, ਹਰੇਕ ਬੰਦੇ ਨੂੰ ਇਹ ਕੰਮ ਕਰਨਾ ਚਾਹੀਦਾ ਜੀ।
ਠੀਕ ਹੈ, ਤੇ ਮਤਲਬ ਤੁਸੀਂ ਲੋਕਾਂ ਨੂੰ ਹੋਰ ਕੀ ਦੇਣਾ ਚਾਹੋਗੇ?
ਇਹ ਤੇ ਆਪ ਡਾਕਟਰ ਜੀ, ਇਹਨੂੰ ਇਸ ਚੀਜ਼ ਦੀ ਨੌਲੇਜ ਹੋਣੀ
ਖਾਣ ਪੀਣ ਦਾ ਪ੍ਰਬੰਧ ਵਧੀਆ ਕੀਤਾ ਹੋਇਆ ਸੀ?
ਹਾਂਜੀ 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 ਬਿਲਕੁਲ ਵਧੀਆ ਜੀ। ਤੇ ਆਪਾਂ ਲੋਕਾਂ ਨੂੰ ਇਹੀ ਮੋਟੀਵੇਸ਼ਨ ਦਿੰਦੇ ਹਾਂ ਜੀ ਵੀ ਹਰੇਕ ਬੰਦਾ ਕਰਵਾਓ ਜੀ, ਠੀਕ ਹੈ ਜੀ, ਵੱਧ ਤੋਂ ਵੱਧ ਕਰਵਾਓ ਜੀ। ਇਹ ਚੀਜ਼ ਨਸ਼ੇ 'ਚ ਕੋਈ ਫਾਇਦਾ ਨਹੀਂ ਹੈਗਾ ਜੀ। ਨਸ਼ੇ ਕਰਕੇ ਵੈਸੇ ਵੀ ਆਪਾਂ ਆਪਣਾ ਬਰਬਾਦ ਹੀ ਕਰਦੇ ਜੀ। ਆਪਾਂ ਜੇ ਕਿਸੇ ਨੂੰ ਦਾਨ ਕਰ ਦਾਂਗੇ ਜੀ, ਕਿਸੇ ਦੇ ਕੰਮ ਆ ਜਾਊਗਾ। ਇਹ ਚੀਜ਼ਾਂ ਕਰਨੀਆਂ ਚਾਹੀਦੀਆਂ। ਧੰਨਵਾਦ।